ਚੌਦਾਂ ਮਹੀਨੇ ਥੋੜੇ ਨਹੀਂ ਹੁੰਦੇ। ਕੋਈ ਚੁੱਲ੍ਹਾ ਕਿਵੇਂ ਚੱਲਦਾ ਰਹਿ ਸਕਦਾ ਹੈ? ਕੋਈ ਵਿਡੋ ਭੈਣਾਂ ਇਹਦੇ ਵਿੱਚ ਬੈਠੀਆਂ ਸਾਡੀਆਂ।
ਹਾਂਜੀ, ਕੀ ਨਾਮ ਹੈ ਤੁਹਾਡੇ, ਕਿਹੜੀ ਯੂਨੀਅਨ ਹੈਗੀ, ਤੁਸੀਂ ਕਾਹਦਾ ਧਰਨਾ ਦਿੱਤਾ ਜੀ?
ਹਰਗੋਬਿੰਦ ਯੂਨੀਅਨ ਹੈ ਜੀ, ਰੇਖਾ ਰਾਣੀ ਮੇਰਾ ਨਾਮ ਆ ਜੀ।
ਹੂੰ
ਅਸੀਂ ਮਤਲਬ ਪੇ ਪਿੱਛੇ ਧਰਨਾ ਦੇ ਰਹੇ ਹਾਂ ਜੀ, ਸਾਡੀ ਤੇਰਾਂ ਮਹੀਨੇ ਤੋਂ ਪੇ ਨਹੀਂ ਆਈ।
ਕਾਹਦੇ ਡਿਪਾਰਟਮੈਂਟ 'ਚ ਨੇ?
ਅਸੀਂ ਆਂਗਣਵਾੜੀ 'ਚ, ਆਂਗਣਵਾੜੀ ਡਿਪਾਰਟਮੈਂਟ 'ਚ ਆ ਜੀ।
ਤੇ ਫਿਰ ਕੀ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਚੱਲ ਰਿਹਾ?
ਘਰ ਦਾ ਬਹੁਤ ਬੁਰੀ ਹਾਲਤ ਹੈ ਜੀ। ਤੁਸੀਂ ਆਪ ਹੀ ਦੇਖ ਲਓ, ਜਿਹਦੀ ਇੱਕ ਮਹੀਨੇ ਪੇ ਨਾ ਆਊ, ਇੱਕ ਮਹੀਨੇ 'ਚ ਬੁਰਾ ਹਾਲ ਆ। ਸਾਡੇ ਤਾਂ ਤੇਰਾਂ ਮਹੀਨੇ ਹੋ ਗਏ ਜੀ, ਤੇਰਾਂ ਮਹੀਨੇ ਦੀ ਪੇ ਨਹੀਂ ਆਈ। ਸਾਡਾ ਬਹੁਤ ਬੁਰਾ ਹਾਲ ਆ ਕੁੜੀਆਂ ਦਾ।
ਕਿੱਥੇ ਲਾਇਆ ਸੀ ਧਰਨਾ ਫਿਰ ਅੱਜ?
ਅਸੀਂ ਧਰਨਾ ਐਮਐਲਏ ਸਾਹਿਬ ਦੀ ਕੋਠੀ ਅੱਗੇ ਲਾਇਆ ਜੀ।
ਕਿਹੜੇ ਐਮਐਲਏ ਸਾਹਿਬ?
ਐਮਐਲਏ ਜਗਰੂਪ ਸਿੰਘ ਗਿੱਲ ਜੀ, ਉਹਨਾਂ ਦੀ ਕੋਠੀ ਅੱਗੇ।
ਹੋਈ ਗੱਲਬਾਤ ਉਹਨਾਂ ਨਾਲ?
ਨਹੀਂ ਜੀ, ਕੋਈ ਗੱਲਬਾਤ ਨਹੀਂ ਹੋਈ, ਉਹ ਸਾਨੂੰ ਮਿਲੇ ਨਹੀਂ। ਅੱਜ ਕੋਈ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ, ਉਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ।
ਤੇ ਫਿਰ ਤੁਸੀਂ ਪਰਿਵਾਰ ਫਿਰ ਕਿਸ ਤਰ੍ਹਾਂ ਤੁਸੀਂ ਚਲਾ ਰਹੇ ਹੋ, ਖਰਚਾ ਕਿਵੇਂ ਚੱਲ
ਮਤਲਬ ਬਹੁਤ ਬੁਰਾ ਹਾਲ ਹੈ ਜੀ, ਕੀ ਤੁਹਾਨੂੰ ਦੱਸੀਏ, ਕੀ ਕੀ ਬਿਆਨ ਕਰੀਏ, ਤੁਸੀਂ ਦੱਸੋ। ਸਾਨੂੰ ਕਹਿੰਦੇ ਵੀ ਸ਼ਰਮ ਆਉਂਦੀ ਅੱਗੇ, ਕੀ ਬਿਆਨ ਕਰੀਏ, ਤੁਸੀਂ ਦੱਸੋ।
ਇਸ ਸਮੇਂ?
ਸਾਡੇ 'ਚ ਕਈ ਵਿਡੋ ਔਰਤਾਂ, ਕਈ ਹੈਂਡੀਕੈਪਟ ਆ, ਜਿਨ੍ਹਾਂ ਦਾ ਗੁਜ਼ਾਰਾ ਇਸ ਤੇ ਹੀ ਚੱਲਦਾ, ਇਸ ਪੇ ਤੇ ਚੱਲਦਾ। ਇਹ ਖਮਿਆਜਾ ਜੀ ਦੋ ਹਜ਼ਾਰ ਚੌਵੀ 'ਚ ਵੀ ਭੁਗਤਣਾ ਪਊਗਾ ਇਹਨਾਂ ਨੂੰ।
ਹੂੰ
ਹਾਂਜੀ, ਇਹ ਸਾਡਾ ਏਮ ਆ, ਅਸੀਂ ਇਹਨਾਂ ਨੂੰ ਕੋਈ ਵੋਟ ਨਹੀਂ ਦੇਣੀ।
ਆ ਫਿਰ ਇਸ ਤਰ੍ਹਾਂ ਹੀ ਬੈਠੇ ਰਹੋਗੇ ਧਰਨਾ ਲਾ ਕੇ ਹੀ?
ਨਹੀਂ, ਕੋਈ ਗੱਲ ਨਹੀਂ, ਇੱਕ ਵਾਰ ਅਸੀਂ ਮ- ਅਸੀਂ ਮੰਗ ਪੱਤਰ ਦਿੰਦੇ ਹਾਂ ਜੀ, ਫਿਰ ਸਾਡਾ ਕੈਬਨਿਟ ਮੰਤਰੀ ਹੈ ਡਾਕਟਰ ਬਲਜੀਤ ਕੌਰ, ਫਿਰ ਅਸੀਂ ਮਲੋਟ ਧਰਨਾ ਲਾਵਾਂਗੇ। ਵੀ ਜਿਵੇਂ ਸਾਡੇ ਹੈੱਡ ਕਹਿਣਗੇ ਉਵੇਂ ਅਸੀਂ ਜੇ ਲੰਬਾ ਧਰਨਾ ਚੱਲੂ, ਲੰਬਾ ਧਰਨਾ ਲਾਵਾਂਗੇ।
ਤੇ ਤੁਹਾਨੂੰ ਨੀ ਤੁਹਾਨੂੰ ਨਹੀਂ ਲੱਗਦਾ ਵੀ ਜਿਸ ਤਰ੍ਹਾਂ ਹੁਣ ਚੋਣ ਜਾਬਤਾ ਲੱਗ ਗਿਆ ਜੀ, ਇਲੈਕਸ਼ਨ ਦੇ ਦਿਨ ਹੈਗੇ ਆ, ਤੇ ਤੁਹਾਡੀ ਤਨਖਾਹ ਹੁਣ ਮਿਲੂਗੀ ਜਾਂ ਨਹੀਂ ਮਿਲ ਪਾਊਗੀ?
ਹਾਂਜੀ ਹਾਂਜੀ, ਸਾਨੂੰ ਕੋਈ ਯਕੀਨ ਨਹੀਂ ਜੀ ਇਹਨਾਂ ਤੇ। ਇਹਨਾਂ ਦੇ ਲਾਰੇ ਆ ਜੀ, ਮੰਤਰੀ ਨੇ, ਮੈਡਮ ਨੇ, ਸਾਡੇ ਨੇ, ਹਰਗੋਬਿੰਦ ਨੇ ਬਹੁਤ ਵਾਰ ਮੀਟਿੰਗ ਕਰ ਚੁੱਕੇ ਆ ਜੀ, ਕੋਈ ਹੱਲ ਨਹੀਂ ਇਹਨਾਂ ਦਾ, ਇਹ ਕੋਈ ਹੱਲ ਨਹੀਂ ਕਰਦੇ। ਸਾਨੂੰ ਕੋਈ ਯਕੀਨ ਨਹੀਂ ਇਹਨਾਂ ਤੇ, ਪੇ ਆਈ ਤੋਂ ਪਤਾ ਲੱਗੂਗਾ। ਠੀਕ ਹੈ ਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅ, ਗਿੱਲ ਸਾਹਿਬ ਦੇ ਐਮਐਲਏ ਸਾਹਿਬ ਬਾਹਰ ਧਰਨਾ ਲਾਇਆ ਹੈਗਾ ਆਂਗਣਵਾੜੀ ਯੂਨੀਅਨ ਦੀ ਤਰਫੋਂ, ਕੀ ਤੁਹਾਡੀ ਮੰਗ ਹੈ, ਕੀ ਕਹਿਣਾ ਬਾਰੇ?
ਮੰਗਾਂ ਸਾਡੀਆਂ ਬਹੁਤੀਆਂ ਨਹੀਂ ਹੈਗੀਆਂ, ਕੋਈ ਕੰਮ ਕਰਕੇ ਤਨਖਾਹ ਮੰਗ ਰਹੇ ਆ, ਜਿਹੜੇ ਚੌਦਾਂ ਚੌਦਾਂ ਮਹੀਨੇ ਹੋ ਗਏ ਇਹ ਸਰਕਾਰ ਤਨਖਾਹ ਨਹੀਂ ਦੇ ਰਹੀ। ਦੋ ਸਾਲ ਹੋ ਗਏ ਸਰਕਾਰ ਆਈ ਨੂੰ। ਜਿਹੜੇ ਇਸ ਤੋਂ ਪਹਿਲਾਂ ਵੀ ਤਨਖਾਹਾਂ ਨਿਕਲੀਆਂ ਨਾ, ਧਰਨਾ ਲਾ ਕੇ ਟੋਕਨ ਅਮਾਉਂਟ ਦੇ ਦਿੰਦੇ ਆ, ਕਦੇ ਦੋ ਮਹੀਨਿਆਂ ਦੀ ਤਨਖਾਹ ਦੇਤੀ, ਕਦੇ ਚਾਰਾਂ ਦੀ। ਵੀ ਐਡੀ ਫੇਲ ਸਰਕਾਰ ਹੈ, ਐਡੀ ਨਿਕੰਮੀ ਸਰਕਾਰ ਹੈ ਵੀ ਗੱਲਾਂ ਤਾਂ ਹੋਰ ਕੀਤੀਆਂ ਸੀ ਇਹਨਾਂ ਨੇ। ਬੀਬੀਆਂ ਨੂੰ ਕਿਹਾ ਹਜ਼ਾਰ ਰੁਪਈਆ ਦੇਵਾਂਗੇ, ਆਂਗਣਵਾੜੀ ਵਰਕਰਾਂ ਨੂੰ ਕਿਹਾ ਤੁਹਾਡਾ ਮਾਣ ਭੱਤਾ ਦੁੱਗਣਾ ਕਰਾਂਗੇ। ਅੱਜ ਲੋਕ ਜਿਹੜੇ ਹੈਗੇ ਆ ਮੁਲਾਜ਼ਮ ਤਨਖਾਹ ਤੋਂ ਵੀ ਬੈਠੇ ਆ, ਇਹਨਾਂ ਨੇ ਤੌਬਾ ਤੌਬਾ ਕਰਾਈ ਪਈ ਹੈ ਲੋਕਾਂ ਦੀ। ਤੇ ਜੇ ਤੁਸੀਂ ਕੰਮ ਕਰਕੇ ਉਹਨਾਂ ਨੂੰ ਤਨਖਾਹ ਵੀ ਨਹੀਂ ਦੇ ਪਾ ਰਹੇ ਤੇ ਸਰਕਾਰ ਚਲਾਉਣ ਦਾ ਕੀ ਅਧਿਕਾਰ ਹੈ ਤੁਹਾਨੂੰ?
ਤੇ ਫਿਰ ਅੱਜ ਤੁਸੀਂ ਕਾਲੇ ਚੁੰਨੀ ਵੀ ਪਾਈਆਂ ਜੀ?
ਹਾਂ, ਕਾਲੀਆਂ ਚੁੰਨੀਆਂ ਲੈ ਕੇ ਆਏ ਹੋਏ ਆ, ਰੋਸ ਪ੍ਰਦਰਸ਼ਨ ਕਰ ਰਹੇ ਆ, ਤਨਖਾਹਾਂ ਮੰਗ ਰਹੇ ਆ। ਬੇਸਿਕ ਨੀਡ ਆ ਜਿਹੜਾ ਇਹਨਾਂ ਦੀ ਬੇਸਿਕ ਜ਼ਿੰਮੇਵਾਰੀ ਹੈ, ਕੋਈ ਬੰਦਾ ਤੀਹ ਦਿਨ ਕੰਮ ਕਰਦਾ ਉਹਨੂੰ ਦੋ ਤਰੀਕ ਤੱਕ ਤਨਖਾਹ ਮਿਲਣੀ ਚਾਹੀਦੀ ਹੈ, ਠੀਕ ਹੈ। ਇਹਨਾਂ ਦੇ ਖਾਤੇ 'ਚ ਤਾਂ ਆ ਹੀ ਜਾਂਦੀ ਹੋਣੀ ਹੈ ਦੋ ਤਰੀਕ ਤੱਕ ਤਨਖਾਹ। ਇਹਨਾਂ ਸੱਤਰ ਹਜ਼ਾਰ ਕਰੋੜ ਰੁਪਏ ਇਹਨਾਂ ਨੇ ਪੰਜਾਬ ਦੇ ਸਿਰ ਚੜ੍ਹਾਤਾ, ਠੀਕ ਹੈ। ਉਹ ਕਾਹਦੇ ਲਈ ਚੜ੍ਹਾਤਾ, ਉਹ ਕਿੱਥੇ ਖਾ ਗਏ? ਆਪ ਤਾਂ ਇਹਨਾਂ ਨੇ ਲੁੱਟ ਮਚਾਈ ਹੋਈ ਹੈ, ਲੋਕਾਂ ਦੇ ਇਹਨਾਂ ਨੇ ਢਿੱਡ ਧੋਤੇ।
ਹੂੰ ਅੱਛਾ, ਫਿਰ ਤੁਹਾਨੂੰ ਐਮਐਲਏ ਸਾਹਿਬ ਮਿਲੇ ਜੀ ਅੱਜ?
ਬਿਲਕੁਲ ਨਹੀਂ ਮਿਲੇ ਹੈਗੇ, ਉਹ ਤਾਂ ਹੈ ਹੀ ਨਹੀਂ ਗੇ, ਕਹਿੰਦੇ ਉਹ ਤਾਂ ਹੈ ਨਹੀਂ ਗੇ ਇੱਥੇ, ਕਿਤੇ ਮੀਟਿੰਗ ਤੇ ਗਏ ਹੋਏ ਆ।
ਤੇ ਫਿਰ ਇਹੀ ਚੱਲਦਾ ਰਹੂ ਧਰਨਾ?
ਮੰਗ ਪੱਤਰ ਦਿੰਦੇ ਆ, ਉਹ ਕਹਿੰਦੇ ਵੀ ਉਹਨਾਂ ਦੇ ਪੀਏ ਜਿਹੜਾ ਮੰਗ ਪੱਤਰ ਲੈਣਗੇ ਤੇ ਮੰਗ ਪੱਤਰ ਦਿੰਦੇ ਆ।
ਹੂੰ
ਧਰਨਾ ਤਾਂ ਹੁਣ ਇਸ ਤੋਂ ਬਾਅਦ ਮੰਤਰੀ ਦੇ ਲਾਵਾਂਗੇ ਅਸੀਂ, ਜਿਹੜਾ ਅਗਲਾ ਪ੍ਰੋਗਰਾਮ ਹੈ।
ਕਿਹੜੇ ਮੰਤਰੀ ਦੇ?
ਕੈਬਨਿਟ ਮੰਤਰੀ ਜਿਹੜੇ ਸਾਡੇ ਡਿਪਾਰਟਮੈਂਟ ਦੀ ਬਲਜੀਤ ਕੌਰ।
ਅੱਛਾ ਜੀ, ਆਪਾਂ ਗੱਲ ਕਰੀਏ ਕਿੰਨੇ ਕੁ ਤੁਹਾਡੇ ਨਾਲ ਪਰਿਵਾਰ ਜੁੜੇ ਹੋਏ ਆ ਆਂਗਣਵਾੜੀ, ਕਿੰਨੇ ਕੁ ਹੈਗੇ ਜੀ ਮੁਲਾਜ਼ਮ ਤਨਖਾਹ ਨਹੀਂ ਮਿਲੀ?
ਆਂਗਣਵਾੜੀ ਤਾਂ ਪੰਜਾਬ ਦੇ ਵਿੱਚ ਚੁਰੰਜਾ ਹਜ਼ਾਰ ਆਂਗਣਵਾੜੀ ਵਰਕਰ ਹੈਲਪਰ ਕੰਮ ਕਰਦੇ ਹੈਗੇ ਆ। ਜਿਹੜਾ ਹੁਣ ਇਹ ਬਠਿੰਡੇ ਦੇ ਵਿੱਚ ਹੈਗੀਆਂ, ਇਹ ਘੱਟ ਤੋਂ ਘੱਟ ਵੀ ਪੌਣੇ ਅੱਠ ਸੌ ਆਂਗਣਵਾੜੀ ਵਰਕਰ ਹੈਲਪਰ ਆ ਜਿਹੜੀਆਂ ਕੰਮ ਕਰਦੀਆਂ। ਤੇ ਪਰਿਵਾਰ ਤਾਂ ਤੁਸੀਂ ਦੇਖ ਲਓ ਹਰ ਇੱਕ ਦੇ ਨਾਲ ਕਿੰਨੇ ਪਰਿਵਾਰ ਹੁੰਦੇ ਆ, ਪਰ ਇਹਨਾਂ ਨੂੰ ਪਰਿਵਾਰਾਂ ਦੀ ਪਰਵਾਹ ਕੋਈ ਨਹੀਂ। ਇਹਨਾਂ ਦਾ ਤਾਂ ਦਾਅ ਲੱਗਿਆ ਨਾ, ਇੱਕ ਵਾਰੀ ਵੋਟਾਂ ਲੈ ਲਈਆਂ, ਅਗਲੇ ਤਾਂ ਹੁਣ ਮਹਾਰਾਜੇ ਬਣ ਕੇ ਬੈਠੇ ਹੋਏ ਆ।
ਹੂੰ ਅੱਛਾ, ਜਿਸ ਤਰ੍ਹਾਂ ਤੁਹਾਡੀ ਇੰਨੀ ਅ, ਤਨਖਾਹਾਂ ਆਉਂਦੀਆਂ, ਅੱਗੇ ਵੋਟਾਂ ਵੀ ਆ ਰਹੀਆਂ ਹੈਗੀਆਂ, ਕਿ ਫਿਰ ਤੁਸੀਂ ਵੋਟਾਂ ਪਾਓਗੇ ਜੋ ਵੀ ਤੁਹਾਡੇ ਕੋਲ ਉਮੀਦਵਾਰ ਆਊਗਾ?
ਵੇ ਇਹ ਤਾਂ ਤੁਹਾਨੂੰ ਸਵਾਲ ਹੀ ਨਹੀਂ ਪੁੱਛਣਾ ਚਾਹੀਦਾ ਵੀ ਜੇ ਝਾੜੂ ਵਾਲੇ ਆਉਣਗੇ ਤੇ ਤਾਂ ਕਿਸੇ ਨੂੰ ਕੰਮ ਬਦਲੇ ਤਨਖਾਹ ਨਹੀਂ ਦੇਣਗੇ ਤਾਂ ਫਿਰ ਵੀ ਵੋਟ, ਫਿਰ ਕਿਹੜੇ ਮੂੰਹ ਨਾਲ ਵੋਟ ਮੰਗਣਗੇ ਦੱਸੋ? ਇਹ ਤਾਂ ਮੰਗ ਹੀ ਨਹੀਂ ਸਕਦੇਗੇ।
ਅੱਛਾ, ਹੋਰ ਹੋ- ਨਹੀਂ, ਹੋਰ ਉਮੀਦਵਾਰ ਨੂੰ ਪਾਓਗੇ ਫਿਰ?
ਤੇ ਹੋਰ ਨੂੰ ਤਾਂ ਪਾਵਾਂਗੇ, ਅਸੀਂ ਕਿਹੜਾ ਨਕਸਲਾਈਟਾਂ ਵੀ ਅਸੀਂ ਵੋਟਾਂ ਦਾ ਬਾਈਕਾਟ ਕੀਤਾ ਹੋਇਆ।
ਹੂੰ ਹੂੰ ਨਹੀਂ, ਫਿਰ ਇਹ ਮੰਗਾਂ ਤਾਂ ਮੰਨਣੀ ਚਾਹੀਦੀ ਨਾ ਤੁਹਾਡੀਆਂ।
ਉਹ ਅਸੀਂ ਤਾਂ ਕਹਿੰਦੇ ਵੀ ਮੰਨਣੀਆਂ ਚਾਹੀਦੀਆਂ, ਇਹ ਤਾਂ ਇਹ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ ਨਾ। ਅਸੀਂ ਤਾਂ ਕਹਿੰਦੇ ਹਾਂ ਮੰਨ, ਕਿਉਂ ਇੱਦਾਂ ਦੀ ਹਾਲਾਤ ਬਣਾਏ ਇਹਨਾਂ ਨੇ? ਕਿਉਂ ਨਹੀਂ ਵੋਟਾਂ ਵੋਟਾਂ ਦੇ ਦਿਨ ਹੋਣ ਲੋਕ ਫਿਰ ਵੀ ਧਰਨੇ ਕਰਦੇ ਹੋਣ, ਤੇ ਫਿਰ ਇਹਦਾ ਮਤਲਬ ਤਾਂ ਡਰ ਨਹੀਂ ਹੈਗਾ ਨਾ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਨੂੰ ਇਹ ਲੱਗ ਗਿਆ ਪਤਾ ਵੀ ਅਸੀਂ ਇੱਕ ਵਾਰੀ ਝੂਠ ਤੂਫਾਨ ਮਾਰ ਲਏ, ਸਾਡਾ ਲੱਗ ਗਿਆ ਦਾਅ, ਹੁਣ ਸਰਕਾਰ ਸਾਡੀ ਆਉਣੀ ਨਹੀਂ। ਲੋਕਾਂ ਨੂੰ ਤਾਂ ਇਹਨਾਂ ਨੇ ਤਰਸਾਇਆ, ਰਾਸ਼ਨ ਤੋਂ ਜਨਤਾ ਤਰਸੀ ਜਾਂਦੀ ਹੈ, ਸ਼ਗਨ ਸਕੀਮ ਤੋਂ ਕੁੜੀਆਂ ਬੈਠੀਆਂ ਹੈਗੀਆਂ, ਬੱਚਿਆਂ ਦੀਆਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ, ਬਿਜਲੀ ਦੇ ਬਿੱਲ ਜਿਹੜੇ ਕਹਿੰਦੇ ਮਾਫ ਐਡੇ ਐਡੇ ਆ ਗਏ ਲੋਕਾਂ ਨੂੰ, ਤਾਂ ਇਹਨਾਂ ਦਾ ਹੁਣ ਕੋਈ ਧਿਆਨ ਨਹੀਂ। ਇਹ ਇਹਦਾ ਸਿਰਫ ਆਪਦੀਆਂ ਤਿਜੋਰੀਆਂ ਭਰਨ ਤੇ ਲੱਗੇ ਹੋਏ ਆ, ਕਿਉਂਕਿ ਹੁਣ ਦਾਅ ਲੱਗਿਆ, ਤੋਂ ਬਾਅਦ ਲੱਗਣਾ ਨਹੀਂ।
ਮੈਡਮ, ਜਿਸ ਤਰ੍ਹਾਂ ਚੋਣ ਜਾਬਤਾ ਲੱਗ ਗਿਆ, ਤੁਸੀਂ ਐਮਐਲਏ ਕੋਠੀ ਬਾਹਰ ਆਏ ਹੈਗੇ ਹੋ, ਇਹ ਤੁਹਾਨੂੰ ਇਹ ਨਹੀਂ ਕਹਿਣਗੇ ਵੀ ਮੈਂ ਹੁਣ ਕੁਛ ਨਹੀਂ ਕਰਦਾ, ਚੋਣ ਜਾਬਤੇ ਲੱਗ ਨਾ ਕੋਈ ਐਲਾਨ ਕਰ ਸਕਦਾ, ਨਾ ਉਹ ਇਹ ਫੰਡ ਦੇ ਸਕਦੇ ਆ?
ਨਹੀਂ ਨਹੀਂ, ਐਲਾਨ ਐਲਾਨ ਨੂੰ ਕਿਹੜਾ ਅਸੀਂ ਕੁਛ ਨਵਾਂ ਮੰਗ ਰਹੇ ਹਾਂ? ਕੰਮ ਕਰਕੇ ਤਨਖਾਹ ਮੰਗ ਰਹੇ ਹਾਂ, ਹੋਰ ਹੋਰ ਕੀ ਹੈ ਦੱਸੋ? ਚੌਦਾਂ ਮਹੀਨੇ ਹੋ ਗਏ ਤਨਖਾਹ ਨਹੀਂ ਦਿੱਤੀ।
ਹੂੰ ਚੁੱਲ੍ਹਾ ਠੰਡਾ ਪਿਆ ਜੀ ਫਿਰ ਜੀ ਸਾਰਿਆਂ ਦਾ ਪਰਿਵਾਰ ਦਾ ਜੀ।
ਚੁੱਲ੍ਹਾ ਲੋਕੀ ਰਾਸ਼ਨ ਧਾਰ ਦੇਣੋਂ ਹਟ ਕੇ, ਦੁਕਾਨਾਂ ਵਾਲੇ ਕਹਿੰਦੇ ਕੀ ਗਰੰਟੀ ਹੈ ਵੀ ਤੁਹਾਨੂੰ ਸਰਕਾਰ ਤਨਖਾਹ ਦੇਊਗੀ? ਜੇ ਸਵਾ ਸਾਲ ਨਹੀਂ ਦਿੱਤੀ ਤਾਂ ਫਿਰ ਕੀ ਗਰੰਟੀ ਹੈ ਦੱਸੋ?